ਅੱਜ ਆਪਾਂ ਸ਼ਿਮਲਾ ਮਿਰਚਾਂ ਤਿਆਰ ਕਰੀਏ, ਆਲੂ ਤੇ ਸ਼ਿਮਲਾ ਮਿਰਚਾਂ। ਤੇ ਆਪਾਂ ਇੱਥੇ ਸ਼ਿਮਲਾ ਮਿਰਚ ਬੀਜ ਸਾਰਾ ਕੱਢ ਦੇਣਾ ਤੇ ਜਾਲਾ ਜਿਹਾ ਕੋਈ ਹੁੰਦਾ ਵੀ ਕੱਢ ਦੇਣਾ। ਤੇ ਆਲੂ ਤੇ ਸ਼ਿਮਲਾ ਮਿਰਚ ਨੂੰ ਆਪਾਂ ਛੋਟਾ ਜਿਹਾ ਉਬਾਲਾ ਦਵਾਉਣਾ, ਕਿਉਂ ਸਪਰੇਅ ਬੜੀ ਕੀਤੀ ਹੁੰਦੀ ਹੈ ਸ਼ਿਮਲਾ ਮਿਰਚਾਂ ਬਹੁਤ ਜ਼ਿਆਦਾ। ਆਲੂ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਗਲਦੇ ਨਹੀਂ ਗੇ। ਤੇ ਉਬਾਲਾ ਦਵਾ ਕੇ ਤੇ ਤੇਲ ਥੋੜ੍ਹਾ ਜਿਹਾ ਇਹਦੇ ਵੱਧ ਪੈਣਾ। ਤੇ ਬਸ ਮੈਂ ਧਨੀਆ ਮੋਟਾ ਤੇ ਥੋੜ੍ਹਾ ਜਿਹਾ ਲਸਣ ਲਿਆ ਤੇ ਜੀਰਾ ਲਿਆ ਤੇ ਮੈਂ ਮਤਲਬ ਤੜਕਾ ਲਾ ਤਾ ਇਹਦੇ ਵਿੱਚ। ਲਸਣ ਨਹੀਂ, ਉਹ ਮਤਲਬ ਅਦਰਕ ਨਹੀਂ, ਪਿਆਜ਼ ਨਹੀਂ ਪਾਇਆ ਤੇ ਬਹੁਤ ਕਰਾਰੀ ਸਬਜ਼ੀ ਬਣੀ, ਬਹੁਤ ਜ਼ਿਆਦਾ। ਜੀਰਾ ਪਾ ਤਾ ਵਿੱਚ ਤੇ ਪਿਆਜ਼ ਨਹੀਂ ਮੈਂ ਪਾਇਆ, ਨਾ ਮੈਂ ਅਦਰਕ ਪਾਇਆ। ਤੇ ਤੇਲ ਥੋੜ੍ਹਾ ਜਿਹਾ ਵੱਧ ਪੈਣਾ ਇਹਦੇ 'ਚ, ਕਿਉਂ ਥੋੜ੍ਹਾ ਜਿਹਾ ਆਲੂ ਗਲ ਜਾਂਦਾ ਤੇ ਆਲੂ ਨੇ ਤੇਲ ਪੀਣਾ ਹੁੰਦਾ। ਤੇ ਥੋੜ੍ਹਾ ਪੇਸਟ ਚਮਚਾ ਕੁ ਲਸਣ ਦਾ, ਤੁਹਾਨੂੰ ਦੱਸਿਆ ਕਿੰਨਾ ਕੁ ਪਾਇਆ। ਤੇ ਆਵੇ ਤੜਕਾ ਮੇਰਾ ਰੜ ਗਿਆ ਤੇ ਬਸ ਹੁਣ ਆਪਾਂ ਸ਼ਿਮਲਾ ਮਿਰਚਾਂ ਪਾ ਦੇਣੀਆਂ। ਉਬਾਲਾ ਦਵਾਇਆ, ਉਬਾਲਾ ਦਵਾ ਕੇ ਪਾਉਣੀਆਂ ਬਸ ਇਹੀ ਹੈ। ਸਪਰੇਅ ਬਹੁਤ ਹੁੰਦੀ ਸ਼ਿਮਲਾ ਮਿਰਚਾਂ 'ਤੇ, ਬਸ ਇਹੋ ਉਬਾਲਾ ਦਵਾ ਕੇ ਪਾਉਣੀ ਆਪਾਂ ਜਦੋਂ ਪਾਉਣੀ ਆ। ਨਾਲੇ ਆਲੂ ਛੇਤੀ ਗਲ ਜਾਂਦੇ ਨੇ, ਤਾਂ ਆਲੂ ਗਲਦੇ ਹੀ ਨਹੀਂ ਜਲਦੀ। ਓਕੇ।